ਦੀ ਕਲਾ ਚ ਹੁੰਦਾ ਹੈ ਸੋ ਆਓ ਹੁਣ ਚੜ੍ਹਦੀ ਕਲਾ ਵਿੱਚ ਹੋਈਏ ਕਰੋ ਨੇਤਰਬੰਦ ਜੀ ਕਲਾ ਉੱਪਰ ਨੂੰ ਚੜ੍ਹੇ ਮਾਲਕ ਦੇ ਚਰਨਾਂ ਦੇ ਵਿੱਚ ਜਾ ਕੇ ਬੈਠੀਏ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਹੁਣ ਇੱਕ ਗੁਰਮਖ ਨੇ ਮੈਨੂੰ ਕਿਹਾ ਕਹਿੰਦੇ ਤੁਸੀਂ ਕਹਿੰਦੇ ਹੋ ਜੀ ਮਾਸ ਖਾਣਾ ਗਲਤ ਹੈ ਪਰ ਹਰ ਇੱਕ ਜੀ ਚ ਮਾਸ ਹੈ ਮੈਂ ਕਹਾ ਬਿਲਕੁਲ ਹੈਗਾ ਹੀ ਮਾਸ ਖਾਣਾ ਫਿਰ ਗਲਤ ਕਿਉਂ ਮੈਂ ਕਹਾ ਗਲਤ ਇਸ ਕਰਕੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਕੱਲਾ ਮਾਸ ਖਾਣ ਨੂੰ ਹੀ ਨਹੀਂ ਮਹਾਰਾਜ ਨੇ ਤਾਂ ਇਹ ਵੀ ਗੱਲ ਕਹੀ ਆ ਜਿਤ ਖਾਣ ਜਿਤ ਖਾਦੇ ਤਨ ਪੀੜਿਆ ਮਨ ਵਿੱਚ ਲੈ ਵਕਾਰ ਵੀ ਮਾਸ ਜਿਹੜੀ ਖਰਾਕ ਆ ਉਹ ਭਾਰੀ ਹੁੰਦੀ ਆ ਸਰੀਰ ਨੂੰ ਚੰਗੇ ਤਰੀਕੇ ਨਾਲ ਪਚਦੀ ਨਹੀਂ ਮਾਸ ਨਹੀਂ ਹੋਰ ਵੀ ਜਿਹੜੀਆਂ ਚੀਜ਼ਾਂ ਜਿਹੜੀ ਖਰਾਕ ਦੇ ਨਾਲ ਸਰੀਰ ਲੋੜ ਲੈਂਦਾ ਉਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀ ਕਹਿੰਦਾ ਜੀ ਹੈਗਾ ਤਾਂ ਮਾਸ ਹੀ ਆ ਨਾ ਇਹ ਸਾਰਾ ਉਸ ਤਰ੍ਹਾਂ ਤਾਂ ਖਾਣਾ ਗਲਤ ਨਾ ਨਾ ਮੈਂ ਕਿਹਾ ਜੀ ਮੰਨੇ ਦੀ ਗੱਲ ਹੈ ਉਹ ਕਹਿੰਦਾ ਫਿਰ ਉਹੀ ਗੱਲ ਹੈ ਨਾ ਜੀ ਇਹ ਤਾਂ ਮਨ ਲਿਆ ਸੀ ਵੀ ਮਾਸ ਨਹੀਂ ਖਾਣਾ ਚਾਹੀਦਾ ਮੈਂ ਕਿਹਾ ਹੁਣ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਮਾਤਾ ਹੈ ਭੈਣ ਉਹੀ ਜਿਸ ਮੁੰਡੇ ਕੋਲ ਹੈ ਉਹੀ ਤੁਹਾਡੀ ਘਰ ਦੀ ਕੋਲ ਉਹੀ ਜਿਸਮ ਤੁਹਾਡੀ ਘਰ ਵਾਲੀ ਦਾ ਹੈ ਉਹੀ ਤੁਹਾਡੀ ਭੈਣ ਦਾ ਹੈ ਫਰਕ ਵਿੱਚ ਕਿਵੇਂ ਪੈਂਦਾ ਹੈ ਅਸੀਂ ਮੰਨਿਆ ਹੈ ਨਾ ਇਹ ਮੇਰੀ ਭੈਣ ਹੈ ਨਾ ਆ ਮੇਰੀ ਘਰ ਦੀ ਹੈ ਕਾਫੀ ਕਬੀਲੇ ਐਸੇ ਵੀ ਨੇ ਜਿਹੜੇ ਮਾਮੇ ਭੂਆ ਦੇ ਆਪਸ ਦੇ ਵਿੱਚ ਵੀ ਵਿਆਹ ਕਰਵਾਉਂਦੇ ਆ ਆਪਾਂ ਦੇਖਦੇ ਆ ਪਾਕਿਸਤਾਨ ਦੇ ਵਿੱਚ ਜੋ ਮੁਸਲਮ ਹੈਗੇ ਆ ਉਹ ਕਰਾ ਲੈਂਦੇ ਆ ਮਾਮੇ ਦਾ ਮੁੰਡਾ ਭੂਆ ਦੀ ਕੁੜੀ ਨਾਲ ਕਰਾ ਲਿੰਦਾ ਭੂਆ ਦਾ ਮੁੰਡਾ ਮਾਮੇ ਦੀ ਕੁੜੀ ਨਾਲ ਕਰਾ ਲਿੰਦਾ ਕਈ ਸੱਕੇ ਵੀ ਕਰ ਦਿੰਦੇ ਆ ਫਿਰ ਉਹ ਕੀ ਹੋਇਆ ਹੁਣ ਆਪਣਾ ਦੂਜੇ ਬਗਾਨੇ ਦਾ ਆਪਾਂ ਮਾਸ ਖਾਣੇ ਆ ਤੇ ਆਪਾਂ ਆਪ ਦੇ ਪਰਿਵਾਰਕ ਮੈਂਬਰਾਂ ਨੂੰ ਫਿਰ ਵੱਢ ਕੇ ਖਾਣਾ ਸ਼ੁਰੂ ਕਰ ਦੇਈਏ ਕੀ ਹੈ ਮਾਸ ਹੀ ਹੈ ਨਾ ਤੇ ਜਾਣ ਹੀ ਨਿਕਲੇਗੀ ਉਹ ਕੀ ਹੋਇਆ ਆਪ ਤੇ ਆਪ ਦੇ ਸਰੀਰ ਆਪਦੀ ਲੱਤ ਦਾ ਮਾਸ ਖਾਣਾ ਸ਼ੁਰੂ ਕਰ ਦੇ ਕਿਉਂਕਿ ਉਸ ਚੀਜ਼ ਵਿੱਚ ਨੁਕਸਾਨ ਹੋਏਗਾ ਹਰ ਇੱਕ ਚੀਜ਼ ਦੇਖੋ ਮੰਨਣ ਦੇ ਨਾਲ ਇੱਕ ਡਿਸਪਲਿਨ ਦੇ ਵਿੱਚ ਬੰਨੀ ਹੁੰਦੀ ਹੈ। ਵੇਖੋ ਗਲਤ ਤਾਂ ਸੰਸਾਰ ਵਿੱਚ ਕੁਝ ਵੀ ਨਹੀਂ ਮਿਲ। ਜੋ ਮਰਜ਼ੀ ਕਰੀ ਜਾਓ ਫਿਰ ਫਿਰ ਘਰ ਵਾਲੀ ਨੂੰ ਦੂਰੋਂ ਲੱਭ ਕੇ ਲਿਆਉਣ ਦੀ ਲੋੜ ਕੀ ਹੈ? ਸਾਰੇ ਫਿਰ ਇੱਕੋ ਹੀ ਮਾਸ ਇਹ ਸਰੀਰ ਸਾਰਿਆਂ ਦਾ ਇੱਕ ਹੀ ਹੁੰਦਾ ਹੈ। ਕਿਉਂ? ਉੱਥੇ ਸਾਡਾ ਮਾਣ ਹੁੰਦਾ ਵੀ ਮੇਰੀ ਭੈਣ ਹੈ ਜੀ, ਮੇਰੀ ਮਾਤਾ ਹੈ ਜੀ। ਇਹਦੇ ਨਾਲ ਮੈਂ ਕੋਈ ਮਾੜਾ ਰਿਸ਼ਤਾ ਕਿਵੇਂ ਸੋਚ ਸਕਦਾ? ਕਿਉਂ? ਸਾਨੂੰ ਪਤਾ ਹੈ ਇਹਦੇ ਨਾਲ ਬੈਲੈਂਸ ਲਿਕੜ ਜਾਊਗਾ ਫਿਰ ਹਰ ਇੱਕ ਚੀਜ਼ ਆ। ਇਸੇ ਤਰੀਕੇ ਹੀ ਖੁਰਾਕ ਤੇ ਗੁਰਮਖੋ ਹੈ ਕੁਝ ਵੀ ਨਹੀਂ ਸੰਸਾਰ ਵਿੱਚ ਕੀ ਹੈ ਸੰਸਾਰ ਵਿੱਚ ਮੰਨੇ ਦੀ ਇੱਚੀ ਚ ਹੈ ਅੱਜ ਮੈਂ ਤੁਹਾਨੂੰ ਮੰਨ ਲਿਆ ਤੁਸੀਂ ਮੇਰੇ ਦੋਸਤ ਹੋ ਸਵੇਰੇ ਮੇਰੀ ਤੁਹਾਡੇ ਨਾਲ ਕੋਈ ਜ਼ਰੂਰਤ ਨਹੀਂ ਪੂਰੀ ਹੋਈ ਇਨਸਾਨ ਹੋ ਹੀ ਰਹਿਣੇ ਮੈਂ ਮੰਨ ਲਿਆ ਤੂੰ ਮੇਰਾ ਦੁਸ਼ਮਣ ਹੈ ਬਸ ਮੰਨ ਲਿਆ ਦੋਸਤ ਹੈ ਮੰਨ ਲਿਆ ਦੁਸ਼ਮਣ ਹੈ ਮੰਨ ਲਿਆ ਮਾਸ ਖਾਣਾ ਗਲਤ ਹੈ ਮੰਨ ਲਿਆ ਮਾਸ ਖਾਣਾ ਸਹੀ ਹੈ ਉੱਤੋਂ ਤੂੰ ਦੇਖਣਾ ਭਾਈ ਤੈਨੂੰ ਕੀ ਅਸਰ ਪਾਉਗਾ ਉਸ ਚੀਜ਼ ਦਾ ਗੱਲ ਮਾਸ ਜਾਂ ਅੰਡੇ ਦੀ ਜਾਂ ਸਬਜ਼ੀਆਂ ਦੀ ਜਾਂ ਭੈਣ ਦੀ ਜਾਂ ਘਰ ਵਾਲੀ ਦੀ ਨਹੀਂ ਹੁੰਦੀ ਮੰਨੇ ਗੱਲ ਹੈ ਉਸ ਚੀਜ਼ ਦਾ ਰਿਜ਼ਲਟ ਕੀ ਨਿਕਲਣਾ ਗੁਰਬਾਣੀ ਰਿਜ਼ਲਟ ਕੱਢਦੀ ਹੈ ਗਲਤ ਨਹੀਂ ਕੁਝ ਵੀ ਹੈਗਾ ਜਾਨ ਅੰਨ ਦੇ ਦਾਣੇ 'ਚ ਵੀ ਓਨੀਆਂ ਫਰੂਟ 'ਚ ਵੀ ਓਨੀਆਂ ਹਰ ਇੱਕ ਚੀਜ਼ ਵਿੱਚ ਜਾਨ ਹੈ ਕਿਉਂਕਿ ਸਾਰਿਆਂ ਵਿੱਚ ਹੀ ਮਨ ਬਣ ਗਿਆ ਹੋਇਆ ਜੋ ਚੂਪੀ ਛੋਟੇ ਤੋਂ ਛੋਟੇ ਕਰਤਾ ਪਰ ਉਹਦਾ ਅਸਰ ਕੀ ਨਿਕਲੇਗਾ ਜੇ ਗਲਤ ਅਸਰ ਉਸ ਚੀਜ਼ ਦਾ ਨਿਕਲਦਾ ਹੈ ਉਹ ਚੀਜ਼ ਨਹੀਂ ਕਰਨੀ ਇਸ ਕਰਕੇ ਸਾਨੂੰ ਰੋਕਿਆ ਹੁਣ ਇੱਕ ਗੁਰਮਖ ਦਾ ਪਿੱਛੇ ਜੀ ਅਸੀਂ ਪ੍ਰਚਾਰ ਸੁਣਿਆ ਸੀਗਾ ਕਹਿੰਦਾ ਵੀ ਜਦੋਂ ਅਸੀਂ ਰੋਟੀ ਖਾ ਲੈਂਦੇ ਆ ਫਲ ਫਰੂਟ ਖਾ ਲੈਂਦੇ ਆ ਉਹ ਜਦੋਂ ਸਾਡੇ ਗਲੇ ਤੋਂ نیچے ਉੱਥੇ ਕੇ ਮੇਦੇ ਵਿੱਚ ਚਲਿਆ ਜਾਂਦਾ ਹੈ ਨਾ ਤਾਂ ਉਸ ਨੂੰ ਡਾਈਜੈਸਟ ਕਰਨ ਦੇ ਲਈ ਸਾਡਾ ਮੈਦਾ ਜਿਹੜਾ ਹੈ ਉਹ ਪਤਾ ਨਹੀਂ 50% ਕੇ 60% ਅਲਕੋਹਲ ਆਪਣੇ ਆਪ ਪੈਦਾ ਕਰਦਾ ਹੈ ਉਹ ਅਲਕੋਹਲ ਉਸ ਚੀਜ਼ ਨੂੰ ਸਾੜਦੀ ਹੈ ਤੇ ਉਹ ਖਾਣਾ-ਬਾਣਾ ਪਚ ਕੇ ਸਾਡੇ ਸਰੀਰ ਦੇ ਵਿੱਚ ਖੂਨ ਬਣਦਾ ਹੈ ਉਹਦੀ ਵਸਾ ਬਣਦੀ ਹੈ ਕਹਿੰਦਾ ਸਾਡਾ ਸਰੀਰ ਆਟੋਮੈਟਿਕਲੀ 60% ਪਤਾ ਨਹੀਂ 50 ਕੇ ਕੇ 60 ਕਹੀਏ ਨਹੀਂ ਮੈਨੂੰ ਧਿਆਨ ਅਲਕੋਹਲ ਪੈਦਾ ਕਰਦਾ ਉਹਨੂੰ ਮਚਾਉਣ ਲਈ ਤੇ ਕਹਿੰਦਾ ਜਿਹੜੀ ਸ਼ਰਾਬ ਹੈ ਉਹਦੇ ਵਿੱਚ 42% ਅਲਕੋਹਲ ਹੈ ਤੇ ਸਾਡੇ ਸਰੀਰ ਨੇ ਤਾਂ ਅਲਕੋਹਲ ਬਣਾਣੀ ਹੁੰਦੀ ਤੇ ਜੇ ਕੋ ਪੀ ਵੀ ਲਾਊਗਾ ਤੇ ਸ਼ਰਾਬ ਕੋਈ ਨਹੀਂ ਗਲਤ ਕੀ ਲਾ ਦੱਸੋ ਹੁਣ ਸ਼ਰਾਬ ਪੀਣੀ ਗਲਤ ਹੈ ਕਿ ਹੁਣ ਕੁਦਰਤ ਨੇ ਹਰ ਇੱਕ ਚੀਜ਼ ਨੂੰ ਚਲਾਉਣ ਦੇ ਲਈ ਸਿਸਟਮ ਬਣਾਇਆ ਹੋਇਆ ਹੈ ਜੇ ਖਾਣੇ ਨੂੰ ਪਚਾਉਣ ਦੇ ਲਈ ਜਿੰਨੀ ਕੁ ਸਾਡੀ ਬਾਡੀ ਦੇ ਵਿੱਚ ਅਲਕੋਹਲ ਦੀ ਲੋੜ ਹੈ ਅਲਕੋਹਲ ਵੀ ਸਾਡੇ ਅੰਦਰ ਪੈਦਾ ਹੋ ਜਾਂਦੀ ਹੈ ਜਿੰਨਾ ਕਿ ਬਚਾਉਣ ਦੇ ਲਈ ਸਾਡੇ ਅੰਦਰ ਅਗਣ ਚਾਹੀਦੀ ਅਗਣ ਵੀ ਪੈਦਾ ਹੋ ਜਾਂਦੀ ਜਿੰਨਾ ਕਿ ਸਾਡੇ ਅੰਦਰ ਉਹਨੂੰ ਅੰਮ੍ਰਿਤ ਬਣਾਉਣ ਦੀ ਲੋੜ ਹੈ ਅੰਮ੍ਰਿਤ ਵੀ ਪੈਦਾ ਹੋ ਜਾਂਦਾ ਕਿਉਂਕਿ ਸਾਡੇ ਅੰਦਰ ਤਤਾਂ ਦਾ ਬੈਲੈਂਸ ਰੱਖਣ ਵਾਸਤੇ ਹੁਣ ਜੇ 60% ਸਾਡੇ ਅੰਦਰ ਅਲਕੋਹਲ ਪੈਦਾ ਹੁੰਦੀ ਹੈ ਉਹਦੇ ਨਾਲ ਅਸੀਂ ਆਲਵਤਾਲ ਤਾਂ ਨਹੀਂ ਨਾ ਬੋਲਦੇ ਜਦੋਂ ਖਾਣਾ ਅੰਦਰ ਗਿਆ 60% ਅਲਕੋਹਲ ਪੈਦਾ ਹੋ ਗਈ ਉਹਦੇ ਨਾਲ ਦਿਮਾਗ ਤਾਂ ਸੈਟ ਹੀ ਰਹਿੰਦਾ ਨਾ ਸਭ ਨੂੰ ਸ਼ਾਂਤੀ ਆਉਂਦੀ ਤੇ ਜਿਹੜੀ ਬਿਆਲੀ ਹੋਰ ਪਾ ਦੇਣੀ ਆ ਉਹ ਤਾਂ 102% ਹੋ ਜਾਣੀ ਉਹਨੇ ਸਾਡਾ ਦਿਮਾਗ ਖਰਾਬ ਕਰਨਾ ਮਹਾਰਾਜ ਸੱਜੇ ਪਾਸ਼ਾ ਨੇ ਇਸ ਗੱਲ ਨੂੰ ਬੜਾ ਬਖੂਬੀ ਸਮਝਾਇਆ ਸੱਚੇ ਪਾਤਸ਼ਾਹ ਕਹਿੰਦੇ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ ਜਿਤ ਪੀਤਾ ਖਾਸਮ ਮਿਸਰੇ ਦਰਗਾ ਮਿਲੇ ਸਜਾਏ ਝੂਠਾ ਮਦ ਮੂਲ ਨਾ ਪੀਚੇ ਜੇ ਕਾ ਪਰਵ ਸੰਸਾਰ ਜੇ ਪਾਰ ਜਾ ਕੇ ਵਸਣਾ ਚਾਹੁੰਨਾ ਹੈ ਨਾ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ ਇਹੋ ਜਿਹਾ ਕੁਛ ਵੀ ਨਹੀਂ ਪੀਣਾ ਜਿੰਦੇ ਨਾਲ ਤੂੰ ਆਪਦੀ ਮਤ ਭੁੱਲ ਜਾਵੇਂ ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ ਉਸ ਤਰ੍ਹਾਂ ਤਾਂ ਆਪਾਂ ਜੱਤ ਸੱਤ ਵਿੱਚ ਬੰਦੇ ਰਹਿਣੇ ਆਂ ਵੀ ਆਪਾਂ ਕਿਸੇ ਨੂੰ ਮਾੜਾ ਸ਼ਬਦ ਨਹੀਂ ਕਹਿੰਦੇ ਪਰਿਵਾਰ ਵਾਲਿਆਂ ਨੂੰ ਨਹੀਂ ਕਹਿੰਦੇ ਕਿਉਂ ਕੁਦਰਤ ਨੇ ਸਾਡੇ ਵਿੱਚ ਸਹਿਜ ਬਣੀ ਰਹੇ ਉਹਨਾਂ ਕੀ ਸਾਡੇ ਵਿੱਚ ਕਰੰਟ ਛੱਡਿਆ ਹੋਇਆ ਹੈ ਵੀ ਇਹ ਗੁੱਸਾ ਨਾ ਜ਼ਿਆਦਾ ਕਿਸੇ ਨਾਲ ਕਰੇ ਕਿਸੇ ਨਾਲ ਮਾੜਾ ਨਾ ਕਿਸੇ ਨੂੰ ਕਹੇ ਪਿੰਡ ਦੇ ਨੂੰ ਨਾ ਮਾੜਾ ਕਰੇ ਅਸੀਂ ਆਪ ਦੀ ਮੱਤਦੂਰਾਂ ਕਰੰਟ ਵਧਾ ਲਿਆ ਕਰੰਟ ਵਧਾ ਲਿਆ ਤੇ ਫਿਰ ਜਵਾਕ ਕੁੱਟਣੇ ਸ਼ੁਰੂ ਕਰ ਦਿੱਤੇ ਘਰ ਵਾਲੀ ਕੁੱਟਣੀ ਸ਼ੁਰੂ ਕਰ ਦਿੱਤੀ ਦੋ ਗਾਲਾਂ ਪੜੋਸੀਆਂ ਨੂੰ ਕੱਢੀਆਂ ਦੋ ਨਾਲ ਚਾਚਿਆਂ ਤਾਇਿਆਂ ਨੂੰ ਕੱਢੀਆਂ ਸਵੇਰੇ ਉੱਤਰ ਗਈ ਜਿੱਥੇ ਕੁਦਰਤ ਨੇ ਸਾਡਾ ਬੈਲੈਂਸ ਬਣਾਇਆ ਉੱਥੇ ਕਮਾਨ ਆ ਗਿਆ ਫਿਰ ਮਾਫੀ ਮੰਗਣ ਲੱਗਿਆ ਰਾਤ ਜਾਂ ਖਾਦੀ ਦਿੱਤੀ ਚੋ ਗਿਆ ਤੇ ਮਾਰੇ ਕਹਿੰਦੇ ਐਸਾ ਕੰਮ ਕਰਨਾ ਕਿਉਂ ਜਦੋਂ ਤੈਨੂੰ ਪਰਮਾਤਮਾ ਸਹੀ ਤਰੀਕੇ ਨਾਲ ਚਲਾਉਂਦਾ ਪਿਆ ਵੀ ਐਸੀ ਤੇਰੇ ਵਿੱਚ ਅਲਕੋਹਲ 10% ਪੂਰੀ ਕਰਦੇ ਨਹੀਂ ਪਿਆ ਵੀ ਜਿੰਦੇ ਨਾਲ ਤੈਨੂੰ ਗੁੱਸਾ ਆਵੇਗਾ ਤੂੰ ਸ਼ਾਂਤੀ ਨਾਲ ਰਹਵੇਂਗਾ ਚਾਰੇ ਪਾਸੇ ਦਾ ਉਹ ਤੇਰਾ ਸੋਚਦਾ ਪਿਆ ਤੇ ਤੂੰ ਆ ਕਰੰਟ ਨੂੰ ਵਧਾ ਕੇ ਦੇ ਆਖੇ ਵੀ ਹਾਂ ਹਾਂ ਟੱਕਰ ਤੂੰ ਮੈਨੂੰ ਸਵੇਰੇ ਗਿਆਨ ਹੈ ਉਦੋਂ ਮੇਰੇ ਦੋ ਪੈਕ ਲੱਗੇ ਨਹੀਂ ਹੋਏ ਹੁਣ ਘਰ-ਗੱਲ ਮੇਰੇ ਨਾਲ ਹੈ ਉਦੋਂ ਖਾਦੀ ਨਹੀਂ ਹੋਈ ਮੇਰੀ ਚਾਹ ਨਹੀਂ ਪੀਤੀ ਹੁਣ ਪੀਤੀ ਹੁਣ ਨਾ ਤੇ ਫਿਰ ਫਿਰ ਆਹੀ ਤਾਂ ਖੇਡ ਹੈ ਮਾਸ ਖਾਣਾ ਦਾਰੂ ਪੀਣਾ ਹੈ ਤਾਂ ਸਾਰਾ ਹੀ ਤਤ ਹੈ ਮਹਾਰਾਜ ਕਹਿੰਦੇ ਇਹਨੇ ਇਹ ਉਹ ਕੀ ਕਹਿੰਦੇ ਨੇ ਖਾਣਾ ਪੀਣਾ ਹੈ ਪਵਿੱਤਰ ਹੈ ਦੀਤੋ ਰਿਜਿਗ ਸਮਾਏ ਰਿਹਾ ਰਿਜਿਗ ਦਿੱਤਾ ਪਵਿੱਤਰ ਹੈ ਬਾਬਾ ਤੂੰ ਐਵੇਂ ਸਾਨੂੰ ਸਪੂਰਣੇ ਦੁਆਣ ਡਿਆ ਹੈ ਉਹ ਮੈਂ ਕਿਹਾ ਸਾਰਾ ਪਵਿੱਤਰ ਇਹ ਤੁਹਾਨੂੰ ਕੋਣ ਕਹਿੰਦਾ ਵੀ ਨਹੀਂ ਪਵਿੱਤਰ ਹੈ ਪਵਿੱਤਰ ਹੈ ਸਾਰੀ ਚੀਜ਼ ਪਵਿੱਤਰ ਹੈ ਪਾਕ ਪਵਿੱਤਰ ਨੇ ਪੰਜੇ ਤਤ ਪਾਪ ਪਵਿੱਤਰ ਨੇ ਪਰ ਹੁੰਦਾ ਅਸਰ ਵੇਖਿਆ ਗਿਆ ਹੈ ਜਿਵੇਂ ਮੈਂ ਕਹਤ ਤੁਹਾਨੂੰ ਬੜੀ ਇੱਕ ਮਿਸਾਲ ਤਾਂ ਬੜੀ ਕੌੜੀ ਹੈ ਇਹ ਬਚਨ ਬੜੇ ਕੌੜੇ ਨੇ ਘਰ ਵਾਲੀ ਤੇ ਭੈਣ ਦੇ ਸਰੀਰ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ ਪਰ ਉਸ ਚੀਜ਼ ਦਾ ਅਸਰ ਕੱਢ ਕੇ ਦੇਖਿਆ ਜਾਂਦਾ ਹੈ ਕਿ ਜੋ ਰਿਸ਼ਤਾ ਘਰ ਵਾਲੀ ਨਾਲ ਲਵਾਇਆ ਜਾ ਸਕਦਾ ਹੈ ਭੈਣ ਨਾਲ ਨਹੀਂ ਲਵਾਇਆ ਜਾ ਸਕਦਾ ਇਹ ਅਸਲ ਗਲਤ ਹੋ ਜੂਗਾ ਸਾਰਾ ਇਹ ਬੈਲੈਂਸ ਗਲਤ ਹੋ ਜੂਗਾ ਇਸੇ ਤਰੀਕੇ ਖਰਾਕਾ ਦੇ ਵੀ ਤਤ ਕੱਢਿਆ ਸਿਆਣਿਆਂ ਨੇ ਬਜ਼ੁਰਗਾਂ ਨੇ ਸੰਤਾਂ ਨੇ ਵੀ ਜਿੱਥੇ ਜਾ ਕੇ ਟਮਾਟਰ ਤੇ ਖੀਰੇ ਨੇ ਜਾ ਕੇ ਤੇਰੇ ਸਰੀਰ ਦੇ ਵਿੱਚ ਪਚ ਜਾਣਾ ਉਥੇ ਬੱਕਰੇ ਵਾਲੇ ਜਿਹੜੇ ਪੱਟ ਖਾਣਾ ਹੈ ਨਾ ਉਹ ਨਹੀਂ ਪਚਦੇ ਉਸੇ ਤਰੀਕੇ ਜਿਵੇਂ ਠੀਰਾ ਪਚਦਾ ਇਹ ਨਹੀਂ ਖਾਣੀ ਇੱਕ ਚੀਜ਼ ਆਪਾਂ ਦੇਖੋ 8 ਵਜੇ ਖਾਧੀ ਸਾਢੇ ਨੂੰ ਉਹ ਪਚ ਗਈ 10 ਵਜੇ ਨੂੰ ਉਹਦਾ ਖੂਨ ਵੀ ਬਣ ਗਿਆ ਤੇ ਉਹ ਪੱਚੀ 11 ਵਜੇ ਪਾ ਵਾਏ ਰਾਮ ਵਾਲੀ ਨੀਂਦਰ ਆਉਂਦੀ ਹੈ ਤੇ 5 ਵਜੇ ਦੇ ਨੇ ਸਰੀਰ ਹੈ ਬਿਲਕੁਲ ਪਟਾਕੇ ਤਰ੍ਹਾਂ ਉੱਠਦਾ ਤੇ ਸਵੇਰ ਨੂੰ ਜਾ ਕੇ ਫਰੈਸ਼ ਹੋ ਜੀਦਾ ਤੇ ਫਿਰ ਲੈ ਲਿਓ ਇੱਕ ਜਿਹੜੀ ਖਾਦੀ 11 ਵਜੇ ਤਾਈ ਤਾਂ ਉਹਨੂੰ ਸੇਕ ਲਾ ਕੇ ਅੰਦਰੋਂ ਪਚਿਆ ਹੀ ਨਹੀਂਗਾ ਫਿਰ ਸਵੇਰੇ ਕਹਿੰਦੇ ਨੇ ਲਿਓ ਜੀ ਫਿਰ ਹਰਬੰਚੂਰਨ ਲਿਓ ਸਾਡਾ ਤਾਂ ਪੇਟ ਨਹੀਂ ਖੁੱਲਦਾ ਪੇਟ ਖੁੱਲੇ ਕਿਵੇਂ ਅੰਦਰੋਂ ਪ체 ਤਾਂ ਖੁੱਲੇ ਲੱਗੇ ਬਗ ਵੀ ਮਾਸ ਖਾਣਾ ਚਾਹੀਦਾ ਕਿ ਨਹੀਂ ਉਹਨਾਂ ਤੱਤ ਕੱਢਿਆ ਕੀ ਪਾਪ ਆਪੇ ਪਾਪ ਹੋ ਗਿਆ ਜਦੋਂ ਸਵੇਰੇ ਉੱਠਿਆ ਹੀ ਨਹੀਂ ਗਿਆ ਰਾਤ ਨੂੰ ਮਸਾਲੇਦਾਰ ਭੋਜਨ ਇਕੱਲਾ ਮਾਸ ਕਿਉਂ ਮਸਾਲੇਦਾਰ ਚੀਜ਼ਾਂ ਖਾ ਕੇ ਤਲੀਆਂ ਚੀਜ਼ਾਂ ਖਾ ਕੇ ਸੌਂ ਗਏ ਸਵੇਰੇ ਜਦੋਂ ਉੱਠਿਆ ਨਹੀਂ ਜਾਣਾ ਪਾਪ ਹੀ ਹੋ ਗਿਆ ਨਾ ਨਾਮ ਸਿਮਰਨ ਹੋਇਆ ਨਾ ਉੱਠਣ ਜੋਗੇ ਰ ਅਚਾਨਤ ਉਹ ਸਾੜ ਪੈਂਦਾ ਜੇ ਮਾਤਾ ਨੇ ਆ ਕੇ ਬੁਲਾਇਆ ਘਰ ਵਾਲੀ ਨੇ ਆ ਕੇ ਬੁਲਾਇਆ ਉਹਦੇ ਗੱਲ ਤਾਂ ਹੈ ਕਿ ਪਾਪ ਹੀ ਹੋ ਗਿਆ ਸਾਰਾ ਖੇੜ ਹੀ ਵਿਗੜ ਗਈ ਐਸਾ ਮਾੜਾ ਖਾਣਾ ਖਾਂਦਾ ਸ਼ਰਾਬ ਪੀ ਕੇ ਰਾਤ ਨੂੰ ਸ਼ੇਰ ਬਣ ਗਿਆ ਕਰੰਟ ਵੱਧ ਗਿਆ ਨਾੜਾਂ ਵੀ ਆਪ ਦੀਆਂ ਸਰੀਰ ਦੀ ਆਪ ਦਾ ਸ਼ਰਾਬ ਨੇ ਤਾਂ ਜਾ ਕੇ ਉਹਨਾਂ ਨੂੰ 10 ਗੁਣਾ ਹੀ ਕਰਨਾ ਹੈ ਪਹਿਲੋਂ 20 ਸਾਲ ਦੀ ਉਮਰ ਚ ਇੱਕ ਬੰਦਾ ਸ਼ਰਾਬ ਪੀਂਦਾ ਇਹਨੂੰ ਲਲਗ ਨਸ਼ਾ ਹੁੰਦਾ 30 ਚ ਲੱਗ ਹੁੰਦਾ 40 ਚ ਲੱਗ ਹੁੰਦਾ 50 ਚ ਉਹ ਕਹਿੰਦੇ ਜਾਂਦੇ ਕਿ ਸ਼ਰਾਬ ਮਾੜੀ ਹੋਣੀ ਲੱਗੀ ਸ਼ਰਾਬ ਨਹੀਂ ਮਾੜੀ ਹੋਣ ਲੱਗੀ ਜਿਹੜੀਆਂ ਚੀਜ਼ਾਂ ਤੇ ਨਾੜਾਂ ਤੇ ਮਾਸਪੇਸ਼ੀਆਂ ਤੇ ਜਾ ਕੇ ਅਸਰ ਕਰਦੀ ਸੀ ਉਹ ਬੁੱਢੀਆਂ ਹੋ ਜਾਂਦੀਆਂ ਸ਼ਰਾਬ ਤੋਂ ਵੀ ਸਰੀਰ ਗੜ ਗਿਆ ਹੁਣ ਸਰੀਰ ਵੀ ਤੁਹਾਡਾ ਸੀ ਪਾਵਰ ਵੀ ਤੁਹਾਡੀ ਸੀ ਉਹ ਸ਼ਰਾਬ ਦਾ ਇੱਕ ਬਰੂਧ ਜੀ ਉਹ ਜਾ ਕੇ ਅੰਦਰ 10 ਗੁਣਾ ਕਰ ਦਿੰਦੀ ਸੀ ਉਸ ਚੋਂ ਜਦੋਂ ਅੰਦਰੋਂ ਸਰੀਰ ਭੱਗ ਗਿਆ ਸ਼ਰਾਬ ਦਾ ਇੱਕ ਜ਼ਹਿਰ ਬਰੂਧੋਂ ਨਹੀਂ ਕੰਮ ਕਰਦਾ ਖੇਤਾਂ ਵਿੱਚ ਆਪਾਂ ਅੱਜ ਤੋਂ 30 ਸਾਲ ਪਹਿਲਾਂ ਜਦੋਂ ਯੂਰੀਆ ਪਾਉਂਦੇ ਸਨ ਇਹੀ ਫਸਲ ਵਗਦੀ ਆਉਂਦੀ ਸੀ ਬਾਹਰ ਨੂੰ ਅੱਜ ਉਹ ਯੂਰੀਆ ਦੁੱਗਣੀ ਹੋ ਗਈ ਆ ਤੇ ਫਸਲ ਵੀ ਉਹ ਨਹੀਂ ਬਣਦੀ ਜਿਹੜੀ ਖਾਦ ਜ਼ਮੀਨ ਦੇ ਤੱਤ ਨੇ ਉਹ ਖਤਮ ਹੋ ਗਏ ਇਸ ਕਰਕੇ ਮੈਨੂੰ ਬੜੇ ਫੋਨ ਆਉਂਦੇ ਨੇ ਮੈਂ ਤੁਹਾਨੂੰ ਨਹੀਂ ਕਹੂੰਗਾ ਵੀ ਕਿਤੇ ਕਹੋ ਵੀ ਬਾਬਾ ਕਹੇ ਵੀ ਵੀ ਕਹਦੇ ਵੀ ਮਾਸ ਖਾ ਲਿਆ ਕਰੋ ਕੌਲੀ ਕੌਲੀ ਕੁਝ ਨਹੀਂ ਹੁੰਦਾ ਉਹਦੇ ਉਹਦੇ ਤੱਤ ਬੜੇ ਗਲਤ ਨੇ ਸ਼ਰਾਬ ਪੀਣ ਦੇ ਨਾਲ ਸਰੀਰ ਭੁੱਜਦਾ ਆ ਸਰੀਰ ਦੀ ਜਿਹੜੀ ਉਮਰ ਆ ਸਵਾਸਾਂ ਦਾ ਧੰਨ ਮਹਾਰਾਜ ਨੇ ਪੱਕਾ ਨਿਰਧਾਰਤ ਕੀਤਾ ਹੈ ਸਾਡਾ ਹੁਣ ਸਵਾਸ ਤੇ ਸਰੀਰ ਦੋਨਾਂ ਦਾ ਸੁਮੇਲ ਬਣਾਇਆ ਹੈ ਜੇ ਹੁਕੰਮੇ ਚ ਚੱਲਾਂਗੇ ਸਵਾਸ ਮੁੱਕਦਿਆਂ ਤਾਈਂ ਸਰੀਰ ਸਾਥ ਦਿੰਦਾ ਰਹਿੰਦਾ ਹੈ ਤੇ ਜੇ ਸਰੀਰ ਦਾ ਜ਼ੋਰ ਜ਼ਿਆਦਾ ਲਵਾ ਦਿਓਗੇ ਸ਼ਰਾਬ ਹੀ ਕੇ ਨੂੰ ਪਹਿਲਾਂ ਖਤਮ ਕਰ ਦਿਓਗੇ ਪਟ્રોલ ਸਵਾਸਾਂ ਦਾ ਮੁੱਕਣਾ ਨਹੀਂ ਫਿਰ ਮੰਜੇ ਤੇ ਬਹਿ ਕੇ ਉਮਰ ਭੋਗਣੀ ਪੈਗੀ ਸਵਾਸ ਤਾਂ ਆਪਦੇ ਟਾਈਮ ਤੇ ਮੁੱਕਣਗੇ ਸਰੀਰ ਪਹਿਲਾਂ ਰੋਕਦਾ ਜਿਵੇਂ ਦਾਲ ਤੇ ਰੋਟੀ ਜਦੋਂ ਕੌਲੀ ਵਿੱਚ ਪਾ ਕੇ ਥਾਲੀ ਵਿੱਚ ਪਾ ਕੇ ਆ ਗਈ ਸਿਆਣੇ ਹੁੰਦੇ ਨੇ ਨਾ ਜਿਹੜੇ ਇਹ ਘਰ ਜਾਣ ਪਰੌਣਿਆਂ ਕਰੇ ਉਸੇ ਹਿਸਾਬ ਨਾਲ ਮੁਰਕੀ ਦੇ ਵਿੱਚ ਦਾਲ ਚੱਕਦੇ ਨੇ ਵੀ ਦਾਲ ਤੇ ਰੋਟੀ ਬਰਾਬਰ ਨੂੰ ਵੀ ਰੋਟੀ ਪਹਿਲੋਂ ਬੇਸ਼ੱਕ ਮੁੱਕ ਜੇ ਦਾਲ ਨਹੀਂ ਮੁੱਕਣੀ ਚਾਹੀਦੀ ਕਿਉਂਕਿ ਉਹ ਥੋੜੀ ਥੋੜੀ ਪਾਈ ਤੇ ਹੁਣ ਸੁਣ ਜਿਹੜਾ ਜਾਵੇ ਪਰੌਣਿਆਂ ਦੇ ਘਰ ਜਾ ਕੇ ਕੌਲੀ ਖਾ ਗਿਆ ਦੋ ਖਾ ਗਿਆ ਤਿੰਨ ਖਾ ਗਿਆ ਅਗਲਾ ਕਹਿੰਦਾ ਤਿੰਨ ਰੋਟੀਆਂ ਨਾਲ ਤਿੰਨ ਕੌਲੀਆਂ ਦਾ ਦਾਲ ਹੀ ਖਾ ਗਿਆ ਆਪੇ ਤੁਸੀਂ ਇੱਕ ਅਲੱਗ ਜਿਹੀ ਨਹੀਂ ਗਿਣੇ ਜਾਣਾ ਵੀ ਯਾਰ ਸਾਰਿਆਂ ਨੇ ਲਏ ਇੱਕ ਕੌਲੀ ਨਾਲ ਤਿੰਨ ਰੋਟੀਆਂ ਖਾ ਲੀਆਂ ਤੇ ਇਹ ਚਾਰ ਕੌਲੀਆਂ ਦਾਲ ਹੀ ਖਾ ਗਿਆ ਲੈ ਦੱਸ ਅਗਲੇ ਦਿਨ ਉਹ ਤੁਹਾਡੀ ਸੇਵਾ ਕਰਨਗੇ ਫਿਰ ਉਹ ਤੁਹਾਨੂੰ ਮਿਹਣਾ ਮਾਰੇਗੀ ਵੀ ਯਾਰ ਤੇਰੀ ਤਾਂ ਯਾਰ ਕੁੱਕਰ ਵੱਖਰਾ ਹੀ ਰੱਖਾਂਗੇ ਵੀਰ ਇਹ ਅਸੀਂ ਜ਼ਿੰਦਗੀ ਨਾਲ ਧੱਕਾ ਕਰਦੇ ਜਿਹੜਾ ਬਰੂਧ ਸਾਨੂੰ ਸੱਚੇ ਪਾਤਸ਼ਾਹ ਨੇ 80 ਸਾਲਾਂ ਦੀ ਉਮਰ ਪਾਈ ਸਵਾਸ ਮਰ ਹੋ ਗਏ ਨਾ ਉਹਦੇ ਮੁਤਾਬਕ ਸਰੀਰ ਬਣਾਇਆ ਤੇ ਕਹਿੰਦੇ ਦਿਨ-ਦਿਨ ਕਰਕੇ ਇਧਰੋਂ ਸਰੀਰ ਖੁਰਦਾ ਜਾਓ ਇਧਰੋਂ ਤਰੀ ਸਵਾਸ ਕਰਦੇ ਜਾਓ ਤੇ ਆਨੰਦ ਨਹੀਂ ਹੁਕਮ 'ਚ ਚੱਲ ਨਹੀਂ ਉੱਥੇ ਜਾ ਕੇ ਇਹਨੂੰ ਜਿਵੇਂ ਕਬੱਡੀ ਵਾਲੇ ਜਾਂ ਜਿਹੜੇ ਨੰਬਰ ਚੱਕਦੇ ਆ ਦੇਖਦੇ ਆ ਨਾ ਬੱਟੀਕੇ ਲਾ ਲਾ ਕੇ ਸਰੀਰ ਦੇ ਵਿੱਚ ਫਰਾ ਮੈਡੀਸਨ ਲੈ ਲੈ ਕੇ ਪਹਿਲਾਂ ਤਾਂ ਚੱਕ ਲੈਂਦੇ ਨੇ ਹੱਡੀ ਜੋ ਜਾਣ ਨਿਕਲ ਜਾਂਦੀ ਫਿਰ ਪਿੱਛੇ ਪੈਜੋ ਮੰਜੇ ਫਿਰ ਡਾਕਟਰ ਕਹਿੰਦਾ ਵੀ ਬਦਲਾਓ ਲੀਵਰ ਲਿਆਓ ਹੈਲਥ ਕਾਰਡ ਜੇ ਤੁਸੀਂ ਕੋ ਬਣਵਾਇਆ ਤੇ ਤੁਹਾਡਾ ਕੈਸ਼ਲੈਸ ਕਰਨ ਸਾਰਾ ਖੇਲ ਡਾਕਟਰ ਦੀ ਓਟੂ ਇਸ ਕਰਕੇ ਅਕਲ ਚਾਹੀਦੀ ਹੈ ਕੀ ਖਾਣਾ ਹੈ ਕੀ ਪੀਣਾ ਹੈ ਕਿਵੇਂ ਵਿਚਰਨਾ ਹੈ ਸਾਡੇ ਖਾਣ ਪੀਣ ਦੇ ਮਾਮਲੇ ਨੂੰ ਲੈ ਕੇ ਵੈਸੇ ਕੋਈ ਫਾਊਂਡੇਸ਼ਨ ਨਹੀਂ ਹੈਗੀ ਜੋ ਮਰਜ਼ੀ ਕਰੋ ਪਰ ਗੁਰੂ ਸਾਹਿਬ ਜੀ ਨੇ ਸਾਡੇ ਸਿਆਣਿਆਂ ਨੇ ਸਾਡੇ ਬਜ਼ੁਰਗਾਂ ਨੇ ਉਮਰ ਦੇ ਤਤ ਕੱਢ ਕੇ ਇਹ ਚੀਜ਼ਾਂ ਕਹੀਆਂ ਨੇ ਕਿ ਆਹ ਚੀਜ਼ ਖਾਣੀ ਚਾਹੀਦੀ ਆ ਨਹੀਂ ਖਾਣੀ ਚਾਹੀਦੀ ਹੁਣ ਮੀਂਹ ਦਾ ਦਿਹਾੜਾ ਹੋਵੇ ਰਾਤ ਨੂੰ 10 ਵਜੇ ਤੁਸੀਂ 1 ਲੀਟਰ ਲੱਸੀ ਪੀ ਲੋ ਉਹ ਮਾਸ ਤੋਂ ਵੀ ਮਾੜਾ ਕੰਮ ਕਰ ਦੇ ਉੱਠਣ ਦਊਗੀ ਉਸੇ ਮੀਂਹ ਆਲੇ ਦਿਨ ਜਿੱਦਣ ਮੀਂਹ ਪੈਂਦਾ ਹੋਵੇ ਰਾਤ ਨੂੰ ਬਈ ਲੱਸੀ ਪੀ ਕੇ ਸੌਂ ਜਾ ਸਵੇਰ ਨੂੰ ਬੈਂਕ ਉੱਠਿਆ ਨਹੀਂ ਜਾਂਦਾ ਗੋਡੇ ਪੀੜ ਹੁੰਦੇ ਨੇ ਉਹ ਤਾਂ ਮਾਸ ਤੋਂ ਵੀ ਮਾੜਾ ਕੰਮ ਕਰਦਾ ਤਾਂ ਹੀ ਕਹੇ ਵੀ ਦੁਪਹਿਰ ਤੋਂ ਬਾਅਦ ਲਸੀ ਨਾ ਪੀਓ ਰੋਟੀ ਦੇ ਨਾਲ ਖੜੇ ਖਾ ਲਓ ਸਵੇਰੇ ਉੱਠਦੇ ਸਾਰ ਜਿਹੜਾ ਜਿੰਨਾ ਵੀ ਰੱਜ ਕੇ ਖਾਦਾ ਜਾਂਦਾ ਆ ਠੰਡਾ ਖਾਦਾ ਜਾਂ ਲੈ ਖਾ ਲਓ ਰਾਤ ਨੂੰ ਥੋੜਾ ਕਾਹ ਦੁਪਹਿਰੇ ਇੰਨਾ ਕ ਇਹ ਤਤ ਕੱਢੇ ਹੋਏ ਮਾਰਾਇ ਨੇ ਜਦੋਂ ਕਹਿ ਦਿੱਤਾ ਜਿੱਤ ਖਾਦੇ ਤਨ ਪੀੜਿਆ ਮਨ ਵਿੱਚ ਲੈ ਵਕਾਰ ਐ ਸੀ ਕੋਈ ਵੀ ਖਰਾਕ ਨਾ ਖਾਓ ਅਸੀਂ మాਸ ਨਹੀਂ ਅਸੀਂ ਸਾਰੀ ਗੱਲ ਇਹ ਆਂ ਕਿ ਜਿੱਦੇ ਖਾ ਕੇ ਤੁਹਾਡੇ ਮਨ ਚ ਵਕਾਰ ਚੜਦੇ ਨੇ ਸ਼ਬਦ ਦਾ ਅਭਿਆਸ ਨਹੀਂ ਹੁੰਦਾ ਸਤਿ ਧਿਆਨ ਨਹੀਂ ਲੱਗਣਾ ਦੂਜਿਆਂ ਨੂੰ ਵੀ ਤੁਸੀਂ ਔਕੇ ਸੋਕੇ ਬੋਲਣਾ ਨਾ ਖਾਓ ਉਹ ਪਾਪ ਹੀ ਐ ਹੁਣ ਜੇ ਆਪਾਂ ਤਿੰਨੇ ਚਾਰੇ ਟਾਈਮ ਸਾਗ ਹੀ ਖਾਈ ਜਾਵਾਂਗੇ ਉਹਨੇ ਤਜਾ ਬਣਾ ਦੇਣਾ ਉਹ మాਸਰ ਗਈ ਸੋ ਇਹ ਇੱਕ ਸੈਂਟੀਫਿਕਲੀ ਸੋਚੋ ਚੰਗੇ ਭਲੇ ਸਿਆਣੇ ਭਰੇ ਬੰਦੇ ਹੁੰਦੇ ਨਹੀਂ ਜੇ ਫੇਰ ਆਪਾਂ ਪਰ ਪਰ ਬੈ ਜਾਏ ਸ਼ਰਾਬ ਮਾਸ ਇਹ ਭੰਗ ਤਤੂਰੇ ਫੇਫੂਕੀ ਇਹ ਸਭ ਬਾਣੀ ਵਿੱਚ ਵਰਜਤ ਆ ਪਾਣ ਸੁਪਾਰੀ ਖਾਂਤੀਆਂ ਮੁਖ ਬੀੜੀਆਂ ਲਾਈਆਂ ਹਰ ਹਰ ਕਦੇ ਨਾ ਚੇਤੇਓ ਜਦ ਪਕੜ ਚ ਲਾਈਆਂ ਪਾਣ ਸੁਪਾਰੀ ਬੀੜੀ ਸਭ ਤੰਬਾਕੂ ਸਭ ਆੰਦ ਹੈ ਕਿਉਂ ਇਹਨਾਂ ਨਾਲ ਸਰੀਰ ਦੇ ਤਤਾਂ ਦਾ ਬੈਲੈਂਸ ਵਿਗੜਦਾ ਤੇ ਅ ਸਰੀਰ ਜਿਹੜਾ ਉਹ ਵੱਜੜ ਹੋ ਜਾਂਦਾ ਕਿਸੇ ਕੰਮ ਦਾ ਨਹੀਂ ਕੋਈ ਕਹਿੰਦਾ ਦਵਾਈ ਦੇ ਵਿੱਚ ਵੀ ਤਲਕੋਲ ਪਾਈ ਹੁੰਦੀ ਤੇ ਮੈਂ ਕਹਾਂ ਦਵਾਈ ਤੁਸੀਂ ਰੋਜ਼ ਲੈਂਦੇ ਹੋ ਜਦੋਂ ਤੁਹਾਡੇ ਸਰੀਰ ਦੇ ਵਿੱਚ ਤੱਤਾਂ ਦਾ ਪਹਿਲਾਂ ਸੌਟ ਹੋ ਗਿਆ ਤੇ ਉਹਨੂੰ ਠੀਕ ਕਰਨ ਲਈ ਡਾਕਟਰ ਨੇ ਦਵਾਈ ਦੇ ਦੇਣੀ ਫਿਰ ਤਾਂ ਕਹਿੰਦਾ ਦੋ ਪੈਗ ਲਾ ਲੈਣੇ ਚਾਹੀਦੇ ਜਦੋਂ ਸਰੀਰ ਖਤਰ ਹੋ ਗਿਆ ਮੈਂ ਕਹਿੰਦਾ ਇਸ ਤਰ੍ਹਾਂ ਦੀ ਬਾਤ-ਬਾਤ ਨਾ ਮੇਰੇ ਨਾਲ ਕਰੋ ਆ ਗਿਆ ਨਹੀਂ ਇਹ ਇਹ ਹੀ ਇਹ ਹੀ ਤਾਂ ਚੀਜ਼ ਤੁਹਾਡੀ ਮਰੀ ਨਹੀਂ ਤੇ ਫਿਰ ਤੁਸੀਂ ਉਧਰ ਸਿਮਨ ਕਰ ਦਿਓ ਤਾਂ ਹੀ ਤੁਹਾਡੀ ਵਸਥਾ ਨਹੀਂ ਬਣਦੀ ਮਨ 'ਚ ਵਾਸਨਾ ਤਾਂ ਇੰਨੀ ਆ ਵੀ ਅਸੀਂ ਹਾਂ ਕਹਨੀ ਚਾਹੁੰਦੇ ਹਾਂ ਹਾਂ ਕਰ ਇੱਕ ਵਾਰੀ ਸਾਨੂੰ ਕਿਸੇ ਤਰੀਕੇ ਵੀ ਕਰ ਹਾਂ ਕਰਦੇ ਨਹੀਂ ਗੁਰਮੁਖੋ ਵਾਸਨਾ ਜੇਕਰ ਮਨ ਦੇ ਵਿੱਚ ਹੈ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ ਚਾਹੇ ਤੁਸੀਂ 10 ਘੰਟੇ ਵੈਗਰੂ ਕਰ ਲਿਓ ਵਾਸਨਾ ਨੇ ਤੁਹਾਨੂੰ ਜ਼ੀਰੋ ਵਿੱਚ ਲੈ ਆਉਣਾ ਹੈ ਛੋਟਿਆਂ ਦੇ ਆ ਤੁਸੀਂ ਲੁੱਡੋ ਖੇਡੀ ਹੋਣੀ ਆ ਉਹ ਕਈ ਵਾਰੀ ਲੁੱਡੋ ਖੇਡਦੇ ਆ ਖੇਡਦੇ ਆ ਸਾਰੇ ਨੰਬਰ ਪਾਰ ਕਰ ਜਾਈਦੇ ਸੀ ਤੇ ਉਹ 99 ਵਾਲਾ ਜਿਹੜਾ ਜਾ ਕੇ ਸੱਪ ਹੁੰਦਾ ਸੀ ਨਾ ਤੇ ਜੇ ਕੋਟੀ ਉਹ 99 ਤੇ ਆ ਗਈ ਤੇ ਉਸ ਨੂੰ ਸੀ ਥੰਦੇ ਲੈ ਉਹ 99 ਵਾਸਲਾ ਹੀ ਇਹੋ ਕਿਸੇ ਗੁਰਮਖ ਨਹੀਂ ਬਣਾਈ ਉਹ ਨਾ ਉਹ ਲੁੱਡੋ ਬੈਂਕ ਦੇ ਨਾ ਆਇਆ ਸੀਗਾ ਉਹ ਮੇਰੇ ਤੋਂ ਨਾ ਬਣੀ ਨਹੀਂ ਉਹ ਕਿਸੇ ਮਹਾਪੁਰਸ਼ ਨੇ ਉਹ ਲੁੱਡੋ ਦਾ ਬੜਾ ਸੋਹਣਾ ਜ਼ਿਕਰ ਕੀਤਾ ਸੀ ਉਹ ਕਹਿੰਦਾ ਇਹ ਵੀ ਕਿਸੇ ਮਹਾਪੁਰਸ਼ਾਂ ਦੀ ਕੋਈ ਸੀ ਵੀ ਜੇ ਅਖੀਰ ਤੱਕ ਜਾ ਕੇ ਵੀ ਵਾਸਨਾ ਮਨ ਚੋਂ ਨਹੀਂ ਨਿਕਲਦੀ ਉਹ ਵਾਸਨਾ ਦੇ ਹੀ ਸੱਪ ਨੇ ਪਈਓ ਜਿਹੜਾ 20 ਨੰਬਰ ਤੇ ਸੱਤ ਆਉਂਦਾ ਕੋ ਲਗਗੁਰਨਾ ਦੱਸਿਆ ਸੀ ਕਿ ਇੱਥੋਂ ਤੱਕ ਬੰਦਾ ਆ ਜਾਵੇ ਜੇ ਕਾਮ ਨਹੀਂ ਛੱਡਦਾ ਥੱਲੇ ਆ ਜਾਊਗਾ ਜੇ ਬੰਦਾ ਇੰਨੀ ਭਗਤੀ ਕਰਕੇ ਕਰੋਧ ਨਹੀਂ ਛੱਡਦਾ ਉਹ ਇੰਨਾ ਕ ਥੱਲੇ ਆ ਜਾਏਗਾ ਉਹਨਾਂ ਨੇ ਜਿੱਥੇ ਜਿੱਥੇ ਸੱਤ ਸੀ ਉੱਥੇ ਕਿਤੇ ਨਿੰਦਿਆ ਲਿਖਿਆ ਸੀ ਕਿਤੇ ਚੁਗਲੀ ਲਿਖੀ ਸੀ ਤੇ ਅਖੀਰ ਜਿਹੜਾ 99 ਨੰਬਰ ਵਾਲਾ ਸੱਤ ਸੀ ਨਾ ਉਹਦੇ ਤੇ ਉਹਨਾਂ ਨੇ ਕਿਆ ਹੋਇਆ ਸੀ ਵਾਸਨਾ ਦੁੱਧ ਜੇ ਧੀਰ ਤੱਕ ਜਾ ਕੇ ਜਿਹੜਾ ਬੰਦਾ ਵਾਸਨਾਵਾਂ ਚੋਂ ਹੀ ਨਾ ਨਿਕਲਦਾ ਵਾਸਨਾ ਕਿਸਤਰੀ ਦੀ ਵੀ ਹੈ ਨਸ਼ੇ ਦੀ ਵੀ ਹੈ ਖਾਣ ਪੀਣ ਦੀ ਵੀ ਹੈ ਤੇ ਦੁਬਦਾ ਚੋਂ ਨਿਕਲਦਾ ਉਹ ਕਹਿੰਦਾ ਉਹ ਫਿਰ ਉਹਦੀ ਗੋਟੀ ਐਸੀ ਪਈਦੀ 100 ਤੇ ਜਾਂਦਾ ਜਾਂਦਾ 0 ਤੇ ਆ ਜਾਂਦਾ ਉਹ ਕਹਿੰਦੇ ਉਹ ਮਹਾਪੁਰਸ਼ਾਂ ਨੇ ਕਿਸੇ ਨੇ ਉਹ ਜਿਹੜਾ ਲੰਡੋ ਬਣਾਈ ਸੀ ਨਾ ਸਮਝਾਉਣੀ ਬਣਾਈ ਸੀ ਚਲੋ ਸਮਝਣ ਤੇ ਆਓਗੇ ਤਾਂ ਸਾਰੀ ਚੀਜ਼ ਸਮਝਾਏਗੀ ਨਾ ਸਮਝਣ ਤੇ ਆਓਗੇ ਤਾਂ ਸਾਰੇ ਚੀਜ਼ ਉਲਟਾ ਕਰਕੇ ਵੀ